ਆਪਣਾ ਬੁਲਾਉਣ ਲੱਗ ਗਏ ਵੀ ਇੱਥੇ ਰਾਤ ਰਹਿਣਾ।
ਹਾਂਜੀ।
ਫਿਰ ਤਾਂ ਕਹਿਣ ਲੱਗੇ ਵੀ ਇੰਝ ਕਰਨਾ ਪਊਗਾ ਸੇਵਾ ਸਿਆਂ।
ਹਾਂਜੀ।
ਵੀ ਜਿੰਨਾ ਚਿਰ ਬਚਨ ਮੰਨਣਾ ਨਾ,
ਹਾਂਜੀ।
ਓਨਾ ਚਿਰ ਤਾਂ ਮੈਂ ਤੇਰਾ ਜ਼ਿੰਮੇਵਾਰ ਹਾਂ।
ਅੱਛਾ।
ਜੇ ਬਚਨ ਨਹੀਂ ਮੰਨਣਾ, ਪਰ ਇੱਕ ਕੰਮ ਹੈ ਵੀ ਜਦੋਂ ਜਿਹੜਾ ਵੀ ਟਾਈਮ ਲੈ ਲੈਣਾ ਨਾ, ਉਹ ਟਾਈਮ ਦੇ ਨਾਲ ਆ ਜਾਣਾ।
ਅੱਛਾ।
ਮੈਂ ਕਿਹਾ, ਬਾਬਾ ਜੀ, ਮੈਂ ਗ੍ਰਹਿਸਤੀ ਬੰਦਾ, ਮੇਰੇ ਤੇ ਤਾਂ ਅੱਗਾ ਪਿੱਛਾ ਹੋ ਜਾਣਾ। ਉਹ ਨਹੀਂ ਗੱਲ।
ਹਾਂਜੀ।
ਗੱਲ ਤਾਂ ਇਹ ਹੈ ਵੀ ਜਿਹੜਾ ਮੈਂ ਤੈਨੂੰ ਗੱਲ ਕਹਿਣੀ ਹੈ ਨਾ, ਉਹ ਮੰਨਣੀ ਹੈ।
ਸੱਚ ਵਚਨ।
ਮੈਂ ਕਿਹਾ ਜੀ ਠੀਕ ਹੈ। ਫਿਰ ਉਹਨਾਂ ਨੇ ਜ਼ਿੰਮੇਵਾਰੀ ਲਾ ਦਿੱਤੀ ਵੀ ਚੱਲ ਨਛੱਤਰ ਨਾਲ ਰਹਿਣ ਲੱਗ ਜਾਓ। ਉਹ ਫਿਰ ਆਪਣਾ ਬਾਬਾ ਜੀ ਨੇ ਖੇੜੇ ਘੱਲਣਾ ਵੀ ਹੁਕਮਨਾਮੇ ਬੁਲਾਉਣ ਵਾਸਤੇ, ਭਾਈ ਗ੍ਰੰਥੀ ਕੋਈ ਵੀ ਨਹੀਂ ਤਾ।